ਮੇਰਾ ਨਾਮ ਸੁਰਿੰਦਰ ਸਿੰਘ ਹੈ।
ਕਿਹੜੀ ਜਗ੍ਹਾ ਤੋਂ ਰਾਜੇ ਤੁਸੀਂ?
ਮੈਂ ਗੁਰਦਾਸਪੁਰ ਤੋਂ।
ਤੁਹਾਡਾ ਇੱਥੇ ਵਰਕ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਹੈ ਮੈਨੂੰ। 4 ਮੰਥ ਹੋਏ ਇੱਥੇ ਆਏ ਨੂੰ, ਬਹੁਤ ਵਧੀਆ।
ਕਿੰਨਾ ਚਿਰ ਹੋ ਗਿਆ?
4 ਮੰਥ ਹੋਏ ਆਏ ਨੂੰ, ਬਹੁਤ ਵਧੀਆ ਕੰਮ ਆ ਤੇ ਬਹੁਤ ਵਧੀਆ ਤਰ੍ਹਾਂ ਗਾਈਡ ਕਰਦੇ ਆ, ਕੋਈ ਤੰਗੀ ਪਰੇਸ਼ਾਨੀ ਨਹੀਂ ਹੈ ਇੱਥੇ ਆਪਾਂ ਨੂੰ।
ਠੀਕ ਹੈ।
ਤੇ ਰਹਿਣਾ ਸਹਿਣਾ ਬਹੁਤ ਵਧੀਆ, ਮਾਹੌਲ ਬਹੁਤ ਵਧੀਆ, ਯਾਨੀ ਕਿ ਆਪਾਂ ਨੂੰ ਲੈ ਕੇ ਆਉਣ ਤੋਂ ਛੱਡਣ ਤੱਕ ਇਹਨਾਂ ਦੀ ਜ਼ਿੰਮੇਵਾਰੀ ਹੈ।
ਠੀਕ ਹੈ।
ਬਾਕੀ ਸਾਨੂੰ ਰਹਿਣ ਦਾ, ਰੋਟੀ ਪਾਣੀ ਦਾ ਸਭ ਇਹ ਕਰਕੇ ਦਿੰਦੇ ਆ।
ਤੇ ਤੁਹਾਡਾ ਰਹਿਣਾ, ਪਾਣੀ, ਖਾਣਾ ਸਾਰਾ ਫ੍ਰੀ ਹੈ, ਇਹਨਾਂ ਵੱਲੋਂ ਪ੍ਰੋਵਾਈਡ ਕੀਤਾ?
ਇਹਨਾਂ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ, ਉਹ ਸਾਡੀ ਸੈਲਰੀ ਐਡਜਸਟ ਹੈ।
ਠੀਕ ਹੈ।
ਉਹ ਸਭ ਕੁਝ ਵਧੀਆ ਹੈ ਇੱਥੇ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਜਿੱਦਾਂ ਆਪਰੇਸ਼ਨ ਹੈ, ਇਹ ਸੌਖਾ ਹੈ ਵੀ ਆਪਰੇਟ ਕਰਨਾ, ਬਣਾਉਣੇ ਸੌਖੇ ਨੇ?
ਹਾਂ, ਬਿਲਕੁਲ ਸੌਖਾ ਹੈ, ਇਹ 'ਚ ਕੋਈ ਡਿਫੀਕਲਟ ਕੰਮ ਹੈਗਾ ਹੀ ਨਹੀਂ ਹੈ।
ਠੀਕ ਹੈ।
ਬਹਿਣਾ ਤੇ ਸਟਿਚ ਕਰਨਾ ਆਪਾਂ।
ਠੀਕ ਹੈ।
ਸਾਨੂੰ ਸਾਡੇ ਨਾਲ ਸੁਪਰਵਾਈਜ਼ਰ ਦਿੱਤੇ ਸਾਡੇ ਸਮਝਾਉਣ ਵਾਸਤੇ ਜੇ ਅਸੀਂ ਕੋਈ ਗਲਤੀ ਕਰਦੇ ਹਾਂ। ਤੇ ਨਿਊ ਨਿਊ ਆਏ ਸੀ ਤੇ ਸਾਨੂੰ ਇੱਕ ਦੋ ਮੰਥ ਉਹਨਾਂ ਨੇ ਬਿਲਕੁਲ ਟ੍ਰੇਨ ਕੀਤਾ, ਹੁਣ ਸਾਨੂੰ ਪੁੱਛਣ ਦੀ ਲੋੜ ਵੀ ਨਹੀਂ ਪੈਂਦੀ।
ਠੀਕ ਹੈ।
ਕਾਫੀ ਹੱਦ ਤੱਕ ਖੁਦ ਕੰਮ ਕਰ ਲਈਦਾ।
ਤੁਹਾਨੂੰ ਵਧੀਆ ਪੇ ਸਕੇਲ ਮਿਲ ਰਿਹਾ ਇੱਥੇ?
ਹਾਂਜੀ, ਬਹੁਤ ਵਧੀਆ ਹੈ।
ਠੀਕ ਹੈ, thank you Raj.
ਹਾਂਜੀ।